ਦੋਸਤੋ ਕੱਲ ਵਾਲੇ ਸਵਾਲ ਦਾ ਜਵਾਬ ਹੈ ਇਹਨੂੰ ਕਹਿੰਦੇ ਨੇ ਪੜੋਲੀ ਇਹਦੇ ਵਿੱਚ ਨਾ ਸਵਾਨੀਆਂ ਦੁੱਧ ਕਢਣਾ ਧਰਦੀਆਂ ਨੇ ਇਹਦੇ ਵਿੱਚ ਗੋਇਆਂ ਦੀ ਰੀਣ ਲਾ ਕੇ ਨਾ ਗੋਇ ਚਣਕੇ ਲਾ ਕੇ ਉਹਨੂੰ ਰੀਣ ਕਹਿੰਦੇ ਆ ਤੇ ਰੱਖ ਦਿੰਦੀਆਂ ਨੇ ਉਹ ਸਾਰਾ ਦਿਨ ਧੁੱਕ ਧੁੱਕ ਕੇ ਨਾ ਕੱਢਦਾ ਰਹਿੰਦਾ ਹੈ ਜਾਂ ਇਹਦੇ ਵਿੱਚ ਪਹਿਲਾਂ ਲੋਕ ਨਾ ਦਾਲ ਬਣਾਉਂਦੇ ਹੁੰਦੇ ਸੀਗੇ ਦਾਲ ਰੱਖ ਦੇਣੀ ਉਹ ਸਾਰਾ ਦਿਨ ਰਿਜਦੀ ਰਹਿਣੀ ਉਹਦਾ ਸਵਾਦ ਹੀ ਵੱਖਰਾ ਹੁੰਦਾ ਸੀਗਾ ਤੇ ਦੋਸਤੋ ਅੱਜ ਦਾ ਸਵਾਲ ਹੈ ਵੀ ਆ ਜੋ ਤੁਸੀਂ ਨਾਲ ਫੋਟੋ ਚ ਦੇਖ ਰਹੇ ਹੋ ਨਾ ਇਹਨੂੰ ਕੀ ਕਹਿੰਦੇ ਆ ਇਹਦੇ ਬਾਰੇ ਇੱਕ ਰੋਚਕ ਕਹਾਣੀ ਹੈ ਵੀ ਇਹ ਨਾ ਸਾਡੀ ਦਾਦੀ ਕੋਲ ਹੁੰਦਾ ਸੀਗਾ ਜਦੋਂ ਦਾਦੀ ਸਾਡੀ ਜਾਦਾ ਬਜ਼ੁਰਗ ਹੋ ਗਈ ਨਾ ਤੇ ਉਹਨੇ ਸਾਡੇ ਮਾਪਿਆਂ ਨੂੰ ਕਹਿਤਾ ਵੀ ਤੁਸੀਂ ਨਾ ਆਪਣਾ ਆਪਣਾ ਸਮਾਨ ਸਾਰੇ ਭਰਾ ਵੰਡ ਲਓ ਮੈਂ ਤੁਹਾਨੂੰ ਵੰਡ ਦੇਨੀ ਆ ਤੇ ਸੰਭਲੋ ਵੀ ਮੇਰੇ ਤੋਂ ਹੁਣ ਕੋਈ ਚੀਜ਼ ਨਹੀਂ ਸੰਭੇ ਜਾਂਦੀ ਜਾਂ ਮੈਥੋਂ ਕੰਮ ਨਹੀਂ ਹੁੰਦਾ ਸਾਰਾ ਸਮਾਨ ਵੰਡਿਆ ਗਿਆ ਇਹ ਇੱਕ ਸਾਡੇ ਦਾਦੇ ਦਾ ਰੇਡੀਓ ਤੇ ਇੱਕ ਇਹ ਇਹ ਨਾ ਮੈਂ ਦਾਦੀ ਤੋਂ ਮੰਗ ਕੇ ਲਈ ਕਿ ਦਾਦੀ ਇਹ ਮੈਂ ਰੱਖ ਲਾਂ ਤੇ ਇਹ ਉਦੋਂ ਮੈਂ ਰੱਖਲੇ ਸੀਗੇ ਇਹ ਸਾਡੀ ਦਾਦੀ ਦੀ ਨਿਸ਼ਾਨੀ ਹੈ ਇਹਦੇ ਜਿਹੜੇ ਇਹਨੂੰ ਵੇਖ ਲਈਨੇ ਇਦਾਂ ਮਹਿਸੂਸ ਹੁੰਦਾ ਹੈ ਵੀ ਜਿਵੇਂ ਸਾਡੀ ਦਾਦੀ ਸਾਡੇ ਕੋਲ ਹੋਵੇ ਸਾਡੀ ਦਾਦੀ ਨੂੰ ਗਿਆ ਬਹੁਤ ਚਿਰ ਹੋ ਗਿਆ 100 ਸਾਲ ਤੋਂ ਉੱਤੇ ਹੋ ਕੇ ਗਈ ਸੀ ਤੇ ਦੋਸਤੋ ਤੁਸੀਂ ਦੱਸਣਾ ਵੀ ਇਹਨੂੰ ਕੀ ਕਹਿੰਦੇ ਨੇ ਤੁਹਾਡੀ ਭਾਸ਼ਾ 'ਚ ਤੁਹਾਡੇ ਖੇਤੇ 'ਚ ਇਹਨੂੰ ਕੀ ਕਹਿੰਦੇ ਨੇ ਤਾਂ ਕਿ ਨਵੀਂ ਪੀੜ੍ਹੀ ਨੂੰ ਪਤਾ ਲੱਗ ਸਕੇ ਵੀ ਇਹ ਵੀ ਸੰਦ ਹੁੰਦੇ ਸੀ ਪਹਿਲਾਂ ਪੁਰਾਣੇ